ਮੋਹਾਲੀ ਦੇ ਫੇਸ 7 ਲਾਈਟਾ ਨਜ਼ਦੀਕ ਗੁਰਦੁਆਰਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇੱਕ ਨਿੱਜੀ ਮਾਲ ਵੱਲੋਂ ਜਗਾ ਲੈ ਕੇ ਉਸ ਦੇ ਅੰਦਰ ਖੜੇ ਅੰਬਾ ਦੇ ਪੀੜ ਨੂੰ ਕੱਟੇ ਜਾਣ ਦੇ ਮਾਮਲਾ ਗਰਮਾ ਗਿਆ ਹੈ ਅੱਜ ਰਿਜ਼ਰਵੇਸ਼ਨ ਜੋੜ ਫਰੋ ਮੋਰਚਾ ਐਸ்சி ਬੀਸੀ ਮਹਾਪੰਚਾਇਤ ਵੱਲੋਂ ਗਮਾੜਾ ਦਫ਼ਤਰ ਦਾ ਕਰਾਬ ਕਰਕੇ ਨਾਰੇਬਾਜ਼ੀ ਕੀਤੀ ਗਈ ਅਤੇ ਪੰਜਾਬ ਸਰਕਾਰ ਤੇ ਗਮਾੜਾ ਵੱਲੋਂ ਮੰਗ ਕੀਤੀ ਗਈ ਕਿ ਪੇੜਾ ਦੀ ਕਟਾਈ ਨੂੰ ਜਲਦ ਤੋਂ ਜਲਦ ਰੋਕ ਦਿੱਤਾ ਜਾਵੇ ਮਰਦਾਬਾਦ ਮੁੱਖ ਮੰਤਰੀ ਪੰਜਾਬ ਮਰਦਾਬਾਦ ਮੁੱਖ ਮੰਤਰੀ ਪੰਜਾਬ ਮਰਦਾਬਾਦ ਮੁੱਖ ਮੰਤਰੀ ਪੰਜਾਬ ਮਰਦਾਬਾਦ ਜੈ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਪੰਜਾਬ ਸਰਕਾਰ ਮਰਦਾਬਾਦ ਮੁੱਖ ਮੰਤਰੀ ਪੰਜਾਬ ਮਰਦਾਬਾਦ ਮੁੱਖ ਮੰਤਰੀ ਪੰਜਾਬ ਮਰਦਾਬਾਦ ਰਾਜਾਪ ਮੁੱਖ ਮੰਤਰੀ ਮਰਦਾਬਾਦ ਆਚਾਰ ਮੁੱਖ ਮੰਤਰੀ ਮਰਦਾਬਾਦ ਆਚਾਰ ਮੁੱਖ ਮੰਤਰੀ ਮਰਦਾਬਾਦ ਆਚਾਰ ਮੁੱਖ ਮੰਤਰੀ ਮਰਦਾਬਾਦ ਆਚਾਰ ਮੁੱਖ ਮੰਤਰੀ ਦਾਵਾ ਜੀ ਦਾ ਖੰਦਾ ਸ੍ਰੀ ਵਹਿਗੂ ਜੀ ਦੀ ਬਤੇ ਪਹਿਲਾਂ ਵੀ ਕੋਈ ਜਰਾਂ ਦਾ ਸਤਿ ਸਲੋ ਧੰਨਵਾਦ ਤੁਸੀਂ ਰੱਬ ਵਰਗੇ ਸਰੋਤਿਆਂ ਤੱਕ ਘਰ ਘਰ ਬੈਠੇ ਜਿਹੜੀ ਆਵਾਜ਼ ਲੋਕਾਂ ਤੱਕ ਪਹੁੰਚਾਉਂਗੇ ਸਾਡੀ ਤੇ ਇੱਥੇ ਜਿਹੜਾ ਅਸੀਂ ਪੁੱਡਾ ਦਫਤਰਾ ਜਿੱਕਰ ਹੋ ਕਰਨਾ ਆਏ ਸੀ ਐਸਪੀਸੀ ਮਹਾਪੰਚੇਤ ਮੋਰਚੇ ਵੱਲੋਂ ਉਠੋਈ ਕਲਾਂ ਦੀ ਸੰਗਤ ਵੱਲੋਂ ਤੇ ਹੋਰ ਸਾਡੇ ਦੇ ਨਾਲ ਜਿੱਥੇ ਬੰਦੀਆਂ ਵੱਲੋਂ ਵੀ ਸਾਡੇ ਆਏ ਜਿਵੇਂ ਦਰਵਾਜ਼ਾ ਤੇ ਜਿਹੜਾ ਇੱਥੇ ਇੱਕ ਫਨਿਕਸ ਮਾਲ ਬਣ ਰਿਹਾ ਫਨਿਕਸ ਮਾਲ ਬਣ ਰਿਹਾ 12-13 ਕਿੱਲੇ ਜ਼ਮੀਨ ਜਿਹੜੇ ਕੁੱਡਾ ਨੇ ਵੇਚੀ ਹੈ ਉਹਦੇ ਚ 4-500 ਦਰਖਤ ਹੈ ਜਿਹਦੇ ਦੀ 40 ਦਰ ਅੰਬ ਦੇ ਦਰਖਤ ਖੜੇ ਨੇ ਜਿਹੜਾ ਸਾਡਾ ਅੰਬ ਸਾਫ ਗੁਰਦੁਆਰਾ ਆਨੰਦਪੁਰ ਸ੍ਰੀ ਗੁਰੂ ਹਰ Rai ਸਾਹਿਬ ਜੀ ਦੀ ਬਣਾ ਚਰਨ ਛੋਹ ਧਰਤੀ ਹੈ ਤੇ ਇੱਥੇ ਜਿਹੜਾ ਲੋਕ ਬਹੁਤ ਮਾਨ ਸਤਿਕਾਰ ਕਰਨੇ ਆਉਂਦੇ ਦੂਰ ਦੂਰ ਤੋਂ ਨਾ ਮੱਥਾ ਟੇਕਣ ਆਉਂਦੀ ਵਿਦੇਸ਼ਾਂ ਤੋਂ ਦੁਨੀਆਨ ਦੀ ਪਰ ਉਹਦਾ ਜਿਹੜਾ ਇਤਿਹਾਸ ਮਟਾਉਣ ਲਈ ਇਹ ਦਿਨ ਰਾਤ ਜਿਹੜੇ ਅੰਬਾਂ ਦੇ ਦਰਖਤ ਜੀ ਕੱਟੇ ਜਾ ਰਹੇ ਮੇਰਾ ਪਿੰਡ ਕੁੰਬੜਾ ਹੈਗਾ ਮੈਂ ਪੁਰਾਣਾ ਜਿਹੜਾ ਪਿਛਲੇ ਜਾਣਦਾ ਵੀ ਇੱਥੇ 100 ਸਾਲ ਪੁਰਾਣੇ ਅੰਬ ਖੜੇ ਨੇ ਪੂਰੇ ਅੰਬ ਖੜੇ ਸੀ ਜਿਹੜੇ ਲਾਗ ਇਹ ਮੌਲ ਬਣਾਏ ਪੁੱਡਾ ਦਫ਼ਤਰ ਬਣਾਏ ਸਾਰੇ ਅ ਰੋਕਣ ਵਾਸਤੇ ਦਰਖਤਾਂ ਨੂੰ ਅਸੀਂ ਪਿਛਲੇ 6 ਮਹੀਨਿਆਂ ਤੋਂ ਦਰਖਾਸਤਾਂ ਦੇ ਰਹੇ ਹਾਂ ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ ਡਾਇਰੈਕਟਰ ਬਨ ਵਿਭਾਗ ਨੂੰ ਕੋਡਾ ਦਫ਼ਤਰ ਨੂੰ ਇੱਥੇ ਤੱਕ ਇਹਨਾਂ ਨੇ ਸਟੇਟਮੈਂਟ ਦੇ ਦਿੱਤੀ ਕਿ ਇੱਕ ਦਰਖਤ ਵੀ ਵੱਢਿਆ ਨਹੀਂ ਜਾਵੇਗਾ ਪਰ ਉਹ 40 ਦਰਖਤ ਵੱਢੇ ਪਏ ਜਿਸ ਦੀ ਚਾਰਾ ਜੋਈ ਅਸੀਂ ਕੋਰਟ ਵੀ ਕਰ ਰਹੇ ਹਾਂ ਅਦਾਲਤ ਜੀ ਵੀ ਅਸੀਂ ਦਾਤ ਤੌਰ 'ਤੇ ਕਰ ਰਹੇ ਹਾਂ ਤੇ ਤੁਹਾਡੇ ਰਾਹੀਂ ਪਹਿਲਾਂ ਕਈ ਵਾਰੀ ਖਬਰਾਂ ਲੱਗ ਚੁੱਕੀਆਂ ਪਰ ਇੱਥੇ ਦੇ ਈਓ ਨੇ ਇੱਥੇ ਦੇ ਸਟੇਪ ਦਸਰਨਾ ਜਿਹੜਾ ਜੇੀ ਤੇ ਐਸ ਡੀਓ ਉਹਨਾਂ ਨੂੰ ਮਨਸਾਨ ਦੇ ਹੀ ਕਰਕੇ ਜਿਹੜਾ ਸਾਡੇ ਫੁੱਟ ਪਾੜ ਤੇ ਦਰਖਤਾਂ ਉਹ ਵੀ ਅੰਦਰ ਚਾਦਰਾਂ ਲਵਾ ਕੇ ਉਹਦੀ ਚਾਰਦਵਾਰੀ ਕਰਾ ਕੇ ਜਿਹੜੀਆਂ ਚਾਦਰਾਂ ਲੱਗਦੀਆਂ ਲੱਗੀਆਂ ਤਾਰ ਲਾਤੀ ਕੰਡਾ ਤਾਰ ਲਾਤੀ ਜਿਵੇਂ ਜੇਲ੍ਹ ਬਣਾਈ ਹੁੰਦੀ ਹੈ ਪਰ ਪੁੱਡਾ ਦਾ ਪ੍ਰਸ਼ਾਸਨ ਦੇ ਅਧਿਕਾਰੀ ਮੋਟੀ ਕ੍ਰਿਪਸ਼ਨ ਕਰਨ ਵਾਲੇ ਲੋਕ ਜਿਹੜੇ ਮੋٹے ਚੋਰ ਨੇ ਉਹ ਚੋਰਾਂ ਨੇ ਇੱਕ ਵੀ ਜਿਹੜਾ ਹੈਗਾ ਉਸ ਦੇ ਬਾਅਦ 6 ਮਹੀਨੇ ਚ ਕੋਈ ਕਾਰਵਾਈ ਨਹੀਂ ਕੀਤੀ ਜਿਸ ਕਰਕੇ ਅਸੀਂ ਤੰਗ ਹੋ ਕੇ ਪਿਛਲੇ 15 ਦਿਨ ਤੋਂ ਪਹਿਲਾਂ ਅਲਟੀਮੇਟਮ ਦਿੱਤਾ ਸੀ ਕੋਈ ਗੱਲਬਾਤ ਨਾ ਹੋਈ ਤਾਂ ਅੱਜ ਇਹਨਾਂ ਦਾ ਜਿਹੜਾ ਪਿੱਟ ਸਿਆਪਾਸੀ ਕਰਨ ਤੁਹਾਡੇ ਪਹੁੰਚੇਗੇ ਤੇ ਤੁਹਾਡੇ ਰਾਹੀਂ ਇਹ ਗੱਲ ਕਰਨਾ ਚਾਹੁੰਦੇ ਪੰਜਾਬ ਦੇ ਮੁੱਖ ਮੰਤਰੀ ਨੂੰ ਡੀਜੀਪੀ ਪੰਜਾਬ ਨੂੰ ਤੇ ਪੁੱਡਾ ਕਮਾਡਾ ਦਾ ਜਿਹੜਾ ਮੰਤਰੀ ਹੈ ਇਹਨਾਂ ਨੂੰ ਜਿਹੜਾ ਕਿ ਉਹ ਮੁੱਖ ਮੰਤਰੀ ਕੋਲ ਹੁਣ ਤੇ ਇਹਨਾਂ ਨੂੰ ਕਹਿਣਾ ਚਾਹੁੰਦੇ ਆਂ ਕਿ ਤੁਸੀਂ ਜੇ ਕੋਈ ਮੜਮੋਟੀ ਜਾਗਦੀ ਆ ਤਾਂ ਠੀਕ ਹੈ ਧਰਤੀ ਤੇ ਬੈਠ ਕੇ ਰੋਟੀ ਖਾ ਕੇ ਭਗਵੰਤ ਮਾਨ ਜੀ ਤੇਰਾ ਸਮਾਂ ਨਹੀਂ ਚੱਲਣਾ ਆ ਗੁੱਡ ਗੁੱਡਾ ਪਾਣੀ 'ਚ ਖੜ ਕੇ ਮੰਤਰੀ ਐ ਮਖਲ ਖੜ ਜਾਂਦੇ ਉੱਥੇ ਨਹੀਂ ਆ ਲੋਕ ਸੜਕਾਂ ਦੇ ਬੈਠੇ ਆਪਣੀ ਮੰਗਾਂ ਲਈ ਸਬੰਧੀ ਸਿੰਘ ਵਾਲੇ 2-3 ਸਾਲ ਤੋਂ ਬੈਠੇ ਆਂ ਅਸੀਂ 2 ਸਾਲ ਤੋਂ ਫਿਕਸ ਸਰਟੀਫਿਕੇਟਾਂ ਲਈ ਕੇ ਬੈਠੇ ਆਂ ਸਾਰੇ ਲੋਕ ਆਪਣੀ ਮੰਗਾਂ ਵਾਸਤੇ ਟੀਚਰ ਅਧਿਆਪਕ ਜਿਹੜੇ ਅੰਮ੍ਰਿਤਸਰ ਗੁਰਦੁਆਰੇ ਬੰਦ ਕਰੇ ਪਏ ਆ ਜਨਮ ਰਾਮ ਵਾਂਗੂ ਤਾਂ ਇਹ ਲੋਕ ਜਿਹੜੇ ਆਪਣੀ ਮੰਗਾਂ ਵਾਸਤੇ ਸੜਕਾਂ ਦੇ ਉੱਤੇ ਆ ਤੇ ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੈ ਤੁਹਾਡੇ ਰਾਹੀਂ ਅੱਜ ਇੱਕ ਛੋਟਾ ਜਿਹਾ ਮੈਸੇਜ ਦੇਣ ਆਏ ਆ ਅਗਲਾ ਪ੍ਰੋਗਰਾਮ ਸਾਰੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੂੰ ਅਸੀਂ ਅਪੀਲ ਕਰਦੇ ਆ ਬੇਨਤੀ ਕਰਦੇ ਆ ਕਿ ਸਾਡਾ ਸਹਿਯੋਗ ਦੇਵੇ ਸਾਥ ਦਿਓ ਅੰਮ੍ਰਿਤਸਰ ਗੁਰਦੁਆਰੇ ਦਾ ਜਿਹੜਾ ਇਤਿਹਾਸ ਹੈ ਉਹ ਬਚਾਰੇ ਅੰਬਾ ਨੂੰ ਪਟੰਨਾ ਦੇ ਵਿਰੋਧ ਦੇ ਵਿੱਚ ਤੁਸੀਂ ਡਿੱਗ ਚੁੱਕੇ ਤਾਂ ਇਸੇ ਦੇ ਸਬੰਧ ਵਿੱਚ ਗੁਰਦੁਆਰਾ ਕਮੇਟੀ ਦੀ ਭੂਮਿਕਾ ਹੋਣੀ ਚਾਹੀਦੀ ਸੀ ਕੀ ਲੱਗਦਾ ਹੈ ਕਿ ਕਮੇਟੀ ਦੀ ਭੂਮਿਕਾ ਕਿੱਦਾਂ ਦੀ ਹੈ ਭੂਮਿਕਾ ਕਮੇਟੀ ਦੀ ਜਮਾਂ ਬਿਲਕੁਲ ਜ਼ੀਰੋ ਹੈ ਅਸੀਂ ਮੈਨੇਜਰ ਸਾਹਿਬ ਨੂੰ ਖੁਦ ਲਿਖਤੀ ਲੈਟਰ ਦੇ ਕੇ ਆਏ ਉਹ ਜੇ ਤਾਂ ਸੁਖਵੀਰ ਬਾਦਲ ਫੋਨ ਕਰਦਾ ਮੈਨੇਜਰ ਨੂੰ ਫਿਰ ਤਾਂ ਇੱਥੇ ਚਾਹਦੀਆਂ ਕਿਟਲੀਆਂ ਵੀ ਆ ਜਾਣੀਆਂ ਲੰਗਰ ਵੀ ਆ ਜਾਣ ਤੇ ਉਸ ਮੈਨੇਜਰ ਨੂੰ ਇੱਥੋਂ ਤੋਂ ਪਹਿਲਾਂ ਅਸੀਂ ਤਬਦੀਲ ਕਰਨ ਦੀ ਮੰਗ ਰੱਖਦੇ ਹਾਂ ਇਸ ਗੁਰਦੁਆਰੇ ਤੋਂ ਉਸ ਮੈਨੇਜਰ ਨੂੰ ਤੁਰੰਤ ਬਦਲਿਆ ਜਾਵੇ ਅਸੀਂ ਲਿਖਤੀ ਲੈਟਰ 10 ਬੰਦੇ ਦੇ ਕੇ ਆਏ ਪ੍ਰੈਸ ਨੂੰ ਖਬਰਾਂ ਪਰ ਉਸ ਮੈਨੇਜਰ ਨੇ ਕੱਲ ਤੋਂ ਅਸੀਂ ਯਾਦ ਕਰਾ ਰਹੇ ਅੱਜ ਸਵੇਰੇ ਕਰਿਆ ਕਹਿੰਦਾ ਜੀ ਹੜ ਭੀੜ ਤਾਂ ਚਲੇਗੇ ਸਾਰੇ ਲੋਕ ਸਾਡੇ ਤਾਂ ਇਹ ਮੈਨੇਜਰ ਦੀ ਬਲਡਿੰਗ ਹੈ ਅਸੀਂ ਕੱਲ ਤੱਕ ਤੇ ਜੇਜ਼ੇਦਾਰ ਨੂੰ ਭੇਜੀ ਹੈ ਸਾਰਿਆਂ ਨੂੰ ਭੇਜੀ ਹੈ ਪਰ ਉਹਨਾਂ ਦੇ ਕੰਨ ਤੇ ਚੂਨੀ ਸਰਕੀ ਅਸੀਂ ਸਾਡੇ ਲਈ ਨਹੀਂ ਇਹ ਕਹਿਣਾ ਚਾਹੁੰਦੇ ਜੇ ਸੁਖਵੀਰ ਬਦਲ ਇਹਨਾਂ ਨੂੰ ਆਰਡਰ ਕਰਦਾ ਕੋਈ ਤਾਂ ਹੀ ਗੁਰਦੁਆਰੇ ਵਾਲਿਆਂ ਨੂੰ ਤਾਂ ਆਉਂਦੇ ਇਹ ਲੋਕਲ ਸੰਗਤਾਂ ਨੇ ਐਸੇ ਪਿੰਡਾਂ ਦੀਆਂ ਸੰਗਤਾਂ ਨੇ ਜਿਨ੍ਹਾਂ ਦੇ ਦਿਲਾਂ 'ਚ ਦਰਦ ਹੈ ਗੁਰਦੁਆਰਾ ਸਾਹਿਬ ਵਾਸਤੇ ਇਹਨਾਂ ਦੇ ਦਿਲਾਂ 'ਚ ਦਰਦ ਨਹੀਂ ਇਹ ਤਨਖਾਹਾਂ ਹੈ ਇਹ ਤਾਂ ਸਿਰਫ ਤਨਖਾਹ ਤੱਕ ਕੰਮ ਕਰ ਰੱਖਦੇ ਆ ਪੁਲਵਿੰਦਰ ਜੀ ਹੋਰ ਵੀ ਕਾਫੀ ਪ੍ਰੋਜੈਕਟ ਨੇ ਜਿਹੜੇ ਗੁਰਦੁਆਰਾ ਸਾਹਿਬ ਦੇ ਨਾਲ ਨੇ ਉੱਤੇ ਵੀ ਪੇੜ ਕੱਟੇ ਕਿ ਤੁਸੀਂ ਇਹਨੂੰ ਹੀ ਟਾਰਗੇਟ ਕਿਉਂ ਕਰ ਰਹੇ ਹੋ ਹੋਰ ਜਗ੍ਹਾ ਕਿਉਂ ਨਹੀਂ ਇਹਨਾਂ ਦਾ ਇਸ ਤਰ੍ਹਾਂ ਵੀ ਸਾਡੇ ਲੱਗ ਸਾਡਾ ਬਿਲਕੁਲ ਤਰਨਾ ਹੈ ਅਸੀਂ ਰਿਕੁਐਸਟ ਕੀਤੀ ਸੀ ਵੀ ਤੁਸੀਂ ਜਿਹੜਾ ਫੁੱਟਪਾਥ ਵਾਲੇ ਦਰਖਤ ਰੱਖ ਦਾਂਗੇ ਉਹ ਤਾਂ ਘੱਟੋ ਘੱਟ ਛੱਡਣੇ ਚਾਹੀਦੇ ਐ ਈਓ ਨੇ ਸਟੇਟ ਆਫ ਦੇਆ ਵਾ ਸਾਰਾ ਵੀ ਜਿਹੜਾ ਅੰਬ ਸਾਹਿਬ ਗੁਰਦੁਰ ਦੇ ਨੇੜੇ ਇਹੀ ਦਰਖਤ ਬਿਖ ਪਾਏਗੇ ਹੋਰ ਦਰਖਤ ਪਾਏ ਹੁਣ ਜੇ ਗੁਰਦੁਆਰਾ ਸਾਹਿਬ ਇਹਨੇ ਜੇ ਅੰਬ ਸਾਹਿਬ ਗੁਰਦੁਰ ਵਾਲੇ ਨਹੀਂ ਬੋਲਦੇ ਅਸੀਂ ਦੱਸੋ ਕਿੱ ਤਰਨੇ ਕਰਕੇ ਤੁਸੀਂ ਬਾਜਵਾਚ ਤਰਨੇ ਕਰਕੇ ਨਹੀਂ ਜਿਹੜੇ ਪਬਲਿਕ ਸਾਡੇ ਕੋਲ ਆਂਦੀ ਸੀ ਜਾਂਦੀ ਸੀ ਉਹ ਲੋਕ ਕਹਿੰਦੇ ਯਾਰ ਦਰਖਤ ਕੱਟ ਹੋ ਰਹੇ ਨੇ ਤੁਹਾਡੇ ਸਾਹਮਣੇ ਤੁਸੀਂ ਇਸ ਵਾਸਤੇ ਕਿਉਂ ਨਹੀਂ ਬੋਲਦੇ ਤਾਂ ਤੁਹਾਨੂੰ ਜਿਹੜਾ ਤੁਸੀਂ ਕੁਐਸਚਨ ਕਰਿਆ ਸਾਨੂੰ ਲੋਕ ਵੀ ਕੁਐਸਚਨ ਕਰਦੇ ਆ ਤੁਸੀਂ ਅੰਦਰਸ਼ਤਾਂ ਬਾਰੇ ਕਦੇ ਨਹੀਂ ਬੋਲਦੇ ਅਸੀਂ ਉਹ ਸਾਰੇ ਬੰਦੇ ਨੂੰ ਮੈਸੇਜ ਸੁਨੇਹੇ ਲਾਇਆ ਲਿਖਤੀ ਰਿਟਰਨ ਚ ਚਿੱਠੀਆਂ ਦੇਈਆਂ ਤੇ ਇੱਕ ਆ ਲੈਟਰ ਕੱਢਿਆ ਡੀਸੀ ਨੇ ਡੀਸੀ ਨੇ ਇੱਕ ਲੈਟਰ ਕੱਢਿਆ ਵੀ ਅੰਬ ਦੀ ਕਿਸੇ ਵੀ ਤਰੀਕੇ ਤੇ ਪਰਮਿਸ਼ਨ ਨਹੀਂ ਮਿਲ ਸਕਦੀ ਮਨਜ਼ੂਰੀਆਂ ਨਹੀਂ ਮਿਲ ਸਕਦੀ ਅੰਬ ਕੱਟੇ ਨਹੀਂ ਜਾ ਸਕਦੇ ਇਹ ਸਰਕਾਰੀ ਲੈਟਰ ਕੱਢੇ ਹੋਏ ਆ ਇਹ ਸਾਰੇ ਸਾਨੂੰ ਬਣਦੋ ਭਾਗ ਤੋਂ ਮਿਲੇ ਆ ਹੋਰ ਮ ਇਹ ਇਹ ਸਾਡੀ ਸਰਕਾਰੀ ਲੈਟਰ ਹੈ ਜਿਹੜਾ ਮਾਗਦਾ ਹੈ ਪ੍ਰੋਜੈਕਟ ਕਿਉਂ ਪਾਸ ਕਰ ਦਿੰਦਾ ਜਾਂ ਇਦਾਂ ਦੀ ਆਰਡਰ ਡੀਸੀ ਨੂੰ ਕਿੱਥੇ ਜਾਂਦਾ। ਗਮਾਡਾ ਵੱਲੋਂ ਪਹਿਲਾਂ ਲਿਖਤੀ ਦੇਣਾ ਚਾਹੀਦਾ ਵੀ ਜਿਹੜੇ ਦਰਖਤਾਂ ਆਹ ਦਰਖਤਾਂ ਨੂੰ ਛੱਡ ਕੇ ਸਾਡੇ 12 ਗਿੱਲੇ ਨਹੀਂ ਇੱਕ ਗਿੱਲਾ ਕੱਟਿਆ ਜਾਊਗਾ। ਅੱਧਾ ਗਿੱਲਾ ਕੱਟਿਆ ਜਾਊਗਾ ਕੁਝ ਦਰਖਤਾਂ ਦੀ ਜਗ੍ਹਾ ਛੱਡ ਕੇ ਜਿਹੜੀ ਖਾਲੀ ਜਗ੍ਹਾ ਪਈ ਉਹ ਵੇਚ ਦਿਓ। ਬੋਲੀ ਦੇ ਵਿਗਦੀ ਆਕਸ਼ਨ ਤੇ ਵੇਚ ਦਿਓਗੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ ਪਰ ਲੇਕਿਨ ਦਰਖਤਾਂ ਦਾ ਪਹਿਲਾਂ ਛੱਡਣਾ ਚਾਹੀਦਾ। ਜਿਹੜੇ 40-40 ਸਾਲ ਦੇ ਦਰਖਤ ਪਹਿਲਾਂ 30-30 ਸਾਲ ਪਾਲੇ ਹਨ ਕਿੰ ਤੇ ਇਹਨਾਂ ਦੀ ਜਿਹੜੀ ਡਰਾਮੇ ਬਾਦ ਸਰਕਾਰ ਹੈ ਮੁੱਖ ਮੰਤਰੀ ਇਹਨਾਂ ਦਾ ਸ਼ਾਇਦ ਕੋਈ ਹਿੱਸਾ ਪਤੀ ਨਾ ਹੋਵੇ ਤੁਹਾਡੇ ਪ੍ਰਦਰਸ਼ਨ ਤੋਂ ਬਾਅਦ ਲੱਗ ਜਾ ਲੱਗਦਾ ਕਿ ਰੋਕ ਲੱਗ ਜੂਗੀ 100% ਰੋਕ ਲੱਗੂਗੀ ਨਹੀਂ ਤਾਂ ਅਸੀਂ ਹਾਈ ਕੋਰਟ ਦਾ ਵੀ ਤਰਜਾ ਖੜਕਾ ਰਹੇ ਹਾਂ ਐਸੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਹਗਾ ਦਫ਼ਤਰ ਨੂੰ ਇਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਅਸੀਂ ਚੜਾ ਕੇ ਛੱਡਾਂਗੇ ਪਹਿਲਾਂ ਕਈ ਅਫਸਰ ਚੜਾਏ ਆ ਮੇਰਾ ਨਾਮ ਅਜੈਬ ਸਿੰਘ ਬਠੋਏ ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ ਅੱਜ ਅਸੀਂ ਮੁਹਾਲੀ 7 ਵਜh ਦੀਆਂ ਲੈਟਾਂ ਤੇ ਅੰਮ੍ਰਿਤਸਰ ਗੁਰਦੁਆਰੇ ਦੇ ਨੇੜੇ ਉੱਡਾ ਦਫ਼ਤਰ ਦੇ ਬਾਹਰ ਬੈਠੇ ਆ ਰੋਸ ਪ੍ਰਦਰਸ਼ਨ ਜੋ ਪੰਜਾਬ ਸਰਕਾਰ ਪੁੱड्ढा ਮਹਿਕਮਾ ਇਹਨਾਂ ਅੰਬਾਂ ਨੂੰ ਕੱਟਣ ਜਾ ਰਹੀ ਹੈ ਔਰ ਇਹ ਇਤਿਹਾਸਕ ਗੁਰੂ ਘਰ ਦੇ ਨਾਲ ਇਹਨਾਂ ਦਾ ਇਤਿਹਾਸ ਜੁੜਿਆ ਹੈ ਇਹ ਪੰਜਾਬ ਦੇ ਵਾਸੀ ਇਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ ਕਿਉਂਕਿ ਜਿਹੜੇ ਗੁਰੂ ਘਰ ਨਾਲ ਰਿਲੇਟਡ ਨੇ ਇਹਨਾਂ ਦਾ ਇਤਿਹਾਸ ਗੁਰੂ ਘਰ ਨਾਲ ਜੁੜਿਆ ਹੈ ਪਰ ਅੱਜ ਪੰਜਾਬ ਸਰਕਾਰ ਇੰਨੀ ਹੱਦ ਤੱਕ ਗਿਰ ਚੁੱਕੀ ਹੈ ਔਰ ਪੁੱड्ढा ਮਹਿਕਮਾ ਅੱਜ ਪੰਜਾਬ ਦੇ ਹਾਲਾਤ ਕੀ ਨੇ ਅੱਜ ਹੜ੍ਹ ਦੀ ਮਾਰ ਥੱਲੇ ਪੰਜਾਬ ਆ ਰਿਹਾ ਔਰ ਪੰਜਾਬ ਸਰਕਾਰ ਉਦੋਂ ਜਾਗਦੀ ਹੈ ਜਦੋਂ ਸਿਰ ਤੇ ਆਣ ਪੈਂਦੀ ਹੈ ਔਰ ਉਸ ਇੱਕ ਸਾਲ ਪੂਰਾ ਆਪਣੀ ਮौज-ਮਾਸਤੀ ਦੇ ਵਿੱਚ ਔਰ ਆਪਣੇ ਧਰਨੇ ਮੁਜਾਰਾ ਰੇਲੀਆਂ ਦੇ ਵਿੱਚ ਲਿਖਾ ਦਿੰਦੇ ਨੇ ਪਰ ਅੱਜ ਜਨਤਾ ਤਰਾਹੀ ਤਰਾਹੀ ਕਰ ਰਹੀ ਹੈ ਪੰਜਾਬ ਸਰਕਾਰ ਸੁੱਤੀ ਪਈ ਹੈ ਪੰਜਾਬ ਸਰਕਾਰ ਨੂੰ ਜਗਾਉਣ ਲਈ ਕਿ ਅਗਰ ਤੁਸੀਂ ਇਹਨਾਂ ਅੰਬਾਂ ਨੂੰ ਕਟੋਗੇ ਤਾਂ ਪੰਜਾਬ ਦਾ ਨਾਗਰਿਕ ਕਦੇ ਬਰਦਾਸ਼ਤ ਨਹੀਂ ਕਰੂਗਾ ਕਿਉਂਕਿ ਪੰਜਾਬ ਦੇ ਵਿੱਚ ਜੋ ਪੇੜ ਨੇ ਅੰਬ ਨੇ ਪੌਦੇ ਨੇ ਇਹੀ ਪੰਜਾਬ ਨੂੰ ਇੱਕ ਪ੍ਰਦੂਸ਼ਣ ਮੁਕਤ ਕਰ ਸਕਦੇ ਨੇ ਪੰਜਾਬ ਦੇ ਲੋਕਾਂ ਨੂੰ ਅੱਜ ਇੰਨੀ ਰਾਹਤ ਇਹਨਾਂ ਦਰਖਤਾਂ ਕਰਕੇ ਮਿਲਦੀ ਹੈ ਅਗਰ ਦਰਖਤ ਕੱਟੇ ਗਏ ਤਾਂ ਇਹ ਸਾਰਾ ਜਾੜ ਹੋ ਜਾਣਾ ਅੱਜ ਅਸੀਂ ਬੇਨਤੀ ਕਰਨੇ ਆ ਪੁੱਡਾ ਮਹਿਕਮਾ ਨੂੰ ਕਿ ਇਹਨਾਂ ਤੇ ਰੋਕ ਲਾਈ ਜਾਵੇ ਅਗਰ ਪੁੱਡਾ ਮਹਿਕਮਾ ਨਾਲ ਨਹੀਂ ਰੋਕਦਾ ਤਾਂ ਪੰਜਾਬ ਦਾ ਨਾਗਰਿਕ ਪਿੰਡਾਂ ਤੋਂ ਸ਼ਹਿਰਾਂ ਤੋਂ ਲੋਕ ਇਸ ਗੁਰੂ ਘਰ ਦੇ ਇਤਿਹਾਸ ਨਾਲ ਜੁੜੇ ਫੈਸਲੇ ਨੂੰ ਲੈ ਕੇ ਹਰ ਬੱਚਾ ਬੱਚਾ ਇਹਨਾਂ ਦਰਖਤਾਂ ਨੂੰ ਬਚਾਉਣ ਲਈ ਸੰਘਰਸ਼ ਕਰੇਗਾ ਅੱਜ ਅਸੀਂ ਜੋ ਪੁੱਡਾ ਭਵਨ ਦੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ ਆ ਜੋ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੋਂ ਉਹਨਾਂ ਦੇ ਸਮਰਥਨ ਦੇ ਵਿੱਚ ਸਾਡੀ ਸੰਸਥਾ ਜੋ ਕੋਮਨ ਲੈਂਡ ਪ੍ਰੋਟੈਕਸ਼ਨ ਸੁਸਾਇਟੀ ਰਜਿਸਟਰਡ ਚੰਡੀਗੜ੍ਹ ਤੋਂ ਪੂਰੇ ਅਸੀਂ ਸਾਰੇ ਜਿੰਨੇ ਵੀ ਆਉਦੇਦਾਰਾਂ ਅਸੀਂ ਇਹਨਾਂ ਦਰਖਤਾਂ ਦੇ ਵਿਰੋਧ ਚ ਜਿਹੜਾ ਹੈ ਡਟ ਕੇ ਸਾਥ ਦੇਵਾਂਗੇ ਇਸ ਇਹਨਾਂ ਸੰਸਥਾ ਦਾ ਤੇ ਜੋ ਸਾਡੇ ਗੁਰੂਆਂ ਦਾ ਇਤਿਹਾਸ ਸਿੱਤਵੇਂ ਪਾਤਸ਼ਾਹ ਗੁਰੂ ਹਰਰਾਇ ਜੀ ਦਾ ਸਥਾਨ ਗੁਰਦਾਰਾ ਅੰਬ ਸਾਹਿਬ ਇਹ ਨਾਲੇ ਇੱਥੇ ਆ ਕੇ ਅੰਬ ਚੁੱਪੇ ਸੀ ਔਰ ਸੰਗਤਾਂ ਨੂੰ ਇਹ 12 ਮਹੀਨੇ ਅੰਬ ਲੱਗਦੇ ਰਹੇ ਐ ਤੇ ਜੋ ਇਹ ਅੰਬ ਕੱਟੇ ਜਾ ਰਹੇ ਆ ਉਹਨਾਂ ਦੇ ਖਿਲਾਫ ਅਸੀਂ ਭਾਵੇਂ ਸਾਨੂੰ ਆਪਣਾ ਸੀਸ ਦੇਣਾ ਪਵੇ ਅਸੀਂ ਦਰਖਤ ਨਹੀਂ ਕੱਟਣ ਦਵਾਗੇ ਇਹੀ ਆਪ ਦੇ ਚੈਨਲਾਂ ਦੇ ਰਾਹੀਂ ਪੰਜਾਬ ਸਰਕਾਰ ਨੂੰ ਅਪੀਲ ਕਰਦਾ ਹੈ ਭਗਵੰਤਮਾਨ ਸਾਹਿਬ ਵੀ ਇਹ ਜਿਹੜੇ ਧਰਨੇ ਪ੍ਰਦਰਸ਼ੇ ਰੋਜ਼ ਪ੍ਰਦਰਸ਼ਨ ਚੱਲ ਰਿਹਾ ਹੈ ਉਹਨਾਂ ਦੀ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਤੁਰੰਤ ਅਲਾਓ ਕੀਤਾ ਜਾਵੇ ਲੇਕਿਨ ਜੇ ਕੋਈ ਕਾਨੂੰਨ ਤੋਂ ਬਾਹਰ ਜਾ ਕੇ ਮੰਗ ਹੈ ਵਿਚਾਕ ਤੇ ਸਰਕਾਰ ਕਾਰਵਾਈ ਕਰ ਸਕਦੀ ਹੈ ਇੰਨੀਆਂ ਬੇਨਤੀਆਂ ਪ੍ਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਿਸਲ ਬਾਬਾ ਗੁਲਜਾਰ ਸਿੰਘ ਜੀ ਕਰਨੰਦਲ ਦਾਸ ਸੇਵਾਦਾਰ ਜਹੇਦਾਰ ਕਰਪਾਲ ਸਿੰਘ ਜੀ ਕੌਮੀ ਸਾਬ ਮੋਰਚਾ ਇਹ ਜਿਹੜੀ ਸਰਕਾਰ ਦੀ ਮਿਲੀ ਭੁਗਤਾ ਦਰਖਤ ਕੱਟਣ ਦੀ ਜਿਹੜੀ ਮਿਲੀ ਭੁਗਤ ਸਰਕਾਰ ਦੀ ਆ ਇਹ ਜਿਹੜਾ ਦਰਖਤ ਫਲ ਵਾਲਾ ਦਰਖਤ ਕੱਟਣਾ ਇਹ ਤਾਂ ਵੈਸੇ ਹੀ ਗੁਨਾਹ ਹੈ ਹਰ ਇੱਕ ਬੰਦੇ ਨੂੰ ਜਿਹੜੀ ਊਰਜਾ ਦਰਖਤ ਦੇ ਰਿਹਾ ਚਾਹੇ ਆਂਬਾ ਜਾਹੇ ਕੋਈ ਵੀ ਦਰਖਤ ਹਰ ਇੱਕ ਬੰਦੇ ਦੀ ਜਿਹੜੀ ਜੀਵਨੀ ਆ ਉਹ ਦਰਖਤਾਂ ਦੇ ਨਾਲ ਹੀ ਚੱਲ ਰਹੀ ਆ ਇਹ ਜੇ ਦਰਖਤ ਹੀ ਕੱਟੇ ਗਏ ਫਿਰ ਲੋਕਾਂ ਦਾ ਕੀ ਬਣੂਗਾ ਇਹ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਆ ਵੀ ਜਿਹੜੀਆਂ ਕਲੌਣੀਆਂ ਹਰਕਤਾਂ ਬੰਦ ਕਰ ਦੋ ਇਹ ਇਹ ਸਾਰੇ ਜਿਹੜੇ ਵਿੱਚੋਂ ਸ਼੍ਰੋਮਣੀ ਕਮੇਟੀ ਦੀ ਵਿੱਚ ਸੁਖਵੀਰ ਬਾਦਲ ਹੋਣਾ ਦੀ ਇਹ ਪੁੱਡਾ ਦੀ ਮਿਲੀ ਭੁਗਤ ਜਿਹੜੇ 32 ਕਿੱਲੇ ਪੈਲੀ ਸ਼ਾਇਦ ਕੇ ਨੂੰ ਨਾ ਪਤਾ ਹੋਵੇ ਗੁਰਦਾਰਾ ਸਾਹਿਬ ਦੀ 32 ਕਿੱਲੇ ਪੈਲੀ ਜ਼ਮੀਨ ਇਹ ਗੁਰਦਾਰਾ ਸਾਹਿਬ ਦੇ ਨਾਲ ਨਾਲ 32 ਕਿੱਲੇ ਪੈਲੀ ਚੇਰੀ ਗੁਰੂ ਹਰ Rai ਸਾਹਿਬ ਜੀ ਦੀ ਆ ਜੋ ਕਿ ਸੁਖਵੀਰ ਬਾਦਲਾ ਨੇ ਇਹ ਪੁੱਡਾ ਵਰਗਿਆਂ ਨੂੰ ਸੇਲ ਕੀਤੀ ਹੋਈ ਆ ਇਹ ਹੁਣ ਮਨਮਾਨੀਆਂ ਕਰਦੇ ਨੇ ਇਹ ਆਪਣਾ ਆਪ ਸੁਧਾਰ ਕਰ ਲੈਣ ਅਸੀਂ ਬੇਨਤੀ ਕਰਦੇ ਹੱਥ ਜੋੜ ਕੇ ਅਗਰ ਨਹੀਂ ਇਹ ਬੇਨਤੀਆਂ ਨੂੰ ਮੰਨਦੇ ਆ ਫਿਰ ਚਾਹੇ ਸਾਡਾ ਸਿਰ ਕੱਟਿਆ ਜਾਵੇ ਅਸੀਂ ਇਹ ਦਰਖਤ ਨਹੀਂ ਕੱਟਣ ਦੇਵਾਂਗੇ ਸਾਰੇ ਨੰਗ ਸਿੰਘਾਂ ਨੂੰ ਮੇਰੀ ਬੇਨਤੀ ਆ ਵੀ ਇਹ ਜਿਹੜੀ ਸੰਸਤਾ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਦਾ ਸਾਥ ਦਿਓ ਜਿਹੜਾ ਇੱਕ ਬਾਬਾ ਸੀਚੇਵਾਲ ਸਾਹਿਬ ਬਲਵੀਰ ਸਿੰਘ ਸੀਚੇਵਾਲ ਸਾਹਿਬ ਆ ਉਹ ਬੜੀ ਵੱਡੀ ਸੇਵਾ ਜਿਹੜੀ ਦਰਖਤਾਂ ਦੀ ਚਲਾ ਰਹੇ ਆ ਜੇ ਚੈਨਰਾਂ ਰਾਹੀਂ ਉਹਨਾਂ ਤੱਕ ਸਾਡਾ ਮੈਸੇਜ ਪਹੁੰਚਦਾ ਆ ਅਸੀਂ ਬੇਨਤੀ ਕਰਦੇ ਆ ਵੀ ਤੁਸੀਂ ਇਹ ਜਿਹੜੀ ਸੰਸਤਾ ਚੱਲੀ ਹੋਈ ਆ ਦਰਖਤਾਂ ਨੂੰ ਬਚਾਉਣ ਵਾਸਤੇ ਆਪਾਂ ਚੜ੍ਹਦੀ ਕਲਾ ਦੇ ਵਿੱਚ ਇਹਨਾਂ ਦਾ ਸਾਥ ਦਿਈਏ ਔਰ ਜਿਹੜੇ ਹੋਰ ਦਰਖਤ ਵੱਧ ਲਾਉਣ ਦੀ ਜਿਹੜੀ ਆਪਾਂ ਉਪਰਾਲਾ ਕਰੀਏ ਐਨੀਆਂ ਬੇਨਤੀਆਂ ਕਰਦੇ ਹੋਇਆਂ ਬਲਾਓ ਫਤੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੱਜ ਕੇ ਕਰ ਅਗਲਾ ਆਵੇ ਜੀਦਾ ਸਿੰਘਾਂ ਨੂੰ ਭਾਵੇਂ ਨਿਆਲ ਹੋ ਜਾਵੇ ਤਸਰੀ ਆਕਾਰ ਵਾਹਿਗੁਰੂ ਚੱਕੇ ਨਹੀਂ ਪੰਜਾਬ ਸਰਕਾਰ ਜੁੜਦਾਬਾਦ ਪੰਜਾਬ ਸਰਕਾਰ ਜੁੜਦਾਬਾਦ ਪੰਜਾਬ ਸਰਕਾਰ ਜੁੜਦਾਬਾਦ ਮੁੱਖ ਮੰਤਰੀ ਪੰਜਾਬ ਜੁੜਦਾਬਾਦ ਮੁੱਖ مرदाबाद ٹٹا دفتر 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 مرदाबाद ٹٹا ٹولا مرदाबाद ٹٹا ٹولا مرदाबाद ٹٹا ٹولا مرदाबाद ٹٹا ٹولا مرदाबाद پنجاب سرکار مرदाबाद پنجاب سرکار مرदाबाद پنجاب سرکار مرदाबाद پنجاب سرکار مرदाबाद